ਬਰਸਾਤ ਜਿਹੜੀ ਹੈ ਹੋ ਸਕਦੀ ਹੈ। ਪਰ ਉੱਥੇ ਹੀ ਜੇਕਰ ਭਾਰੀ ਬਰਸਾਤ ਦੀ ਗੱਲ ਕਰਦੇ ਹਾਂ ਤਾਂ ਉੱਥੇ ਹੀ ਕਾਫੀ ਜ਼ਿਆਦਾ ਅਲਰਟ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਤਾਂ ਜੇਕਰ ਅਲਰਟ ਦੀ ਇੱਥੇ ਗੱਲ ਕੀਤੀ ਜਾਵੇ ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਬਰਸਾਤ ਜਿਹੜੀ ਹੈ ਹਾਲਾਂਕਿ ਪੈ ਰਹੀ ਹੈ ਤੇ ਤਰਨਤਾਰਨ ਤੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਕਾਫੀ ਹੱਦ ਤੱਕ ਬਰਸਾਤ ਪਈ ਹੈ, ਜਦਕਿ ਮੋਹਾਲੀ, ਬਠਿੰਡਾ ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ ਦੇ ਵਿੱਚ 20% ਜਿਹੜੀ ਘੱਟ ਬਾਰਿਸ਼ ਦੇਖਣ ਨੂੰ ਮਿਲੀ ਹੈ। ਉੱਥੇ ਹੀ ਜੇਕਰ ਇਸ ਦੇ ਨਾਲ ਗੱਲ ਕਰੀਏ ਤਾਂ ਕਿਸਾਨਾਂ ਨੂੰ ਵੱਡੀ ਸਲਾਹ ਵੀ ਦਿੱਤੀ ਗਈ ਹੈ। ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਕਾਫੀ ਹੱਦ ਤੱਕ ਆਮ ਲੋਕਾਂ ਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਇੱਥੇ ਹੈ, ਕਿਉਂਕਿ ਆਮ ਲੋਕ ਇਹਨਾਂ ਦਿਨਾਂ ਦੇ ਵਿੱਚ ਮੌਸਮ ਚੰਗਾ ਹੋਣ ਦੇ ਕਰਕੇ ਘੁੰਮਣ ਫਿਰਨ ਦੇ ਸ਼ੌਕੀਨ ਹੁੰਦੇ ਨੇ ਜਾਂ ਫਿਰ ਘੁੰਮਣ ਫਿਰਨਾ ਚਾਹੁੰਦੇ ਨੇ। ਤਾਂ ਉਹਨਾਂ ਲੋਕਾਂ ਨੂੰ ਵੀ ਇੱਥੇ ਅਲਰਟ ਜਾਰੀ ਕੀਤਾ ਗਿਆ ਹੈ ਕਿ ਤੁਸੀਂ ਮੌਸਮ ਨੂੰ ਦੇਖ ਕੇ ਹੀ ਘਰੋਂ ਬਾਹਰ ਨਿਕਲੋ, ਕਿਉਂਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀ ਜਿਹੜੀ ਬਰਸਾਤ ਹੈ ਉਹ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਕਿੰਨਾ ਕੁ ਮੀਂਹ ਪਿਆ ਇਹ ਵੀ ਤੁਹਾਨੂੰ ਦੱਸ ਦਈਏ ਤਾਂ ਇੱਥੇ ਅਗਸਤ ਮਹੀਨੇ ਦੇ ਵਿੱਚ 190 mm ਤੱਕ ਦੀ ਜਿਹੜੀ ਬਰਸਾਤ ਹੋਈ ਹੈ। ਜੇਕਰ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ 190 mm ਦੀ ਬਾਰਿਸ਼ ਪੂਰੀ ਹੋ ਚੁੱਕੀ ਹੈ। ਤਾਂ ਇੱਥੇ ਬਹੁਤ ਸਾਰੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਮੀਂਹ ਹੈ ਉਹ ਕਾਫੀ ਹੱਦ ਤੱਕ ਵਰਿਆ ਹੈ। ਤੇ ਦੂਜੇ ਪਾਸੇ ਜੇਕਰ ਆਪਾਂ ਮੌਸਮ ਦੀ ਗੱਲ ਕਰ ਲਈਏ ਤਾਂ ਇਸ ਵਾਰ ਕਾਫੀ ਹੱਦ ਤੱਕ ਜਿਹੜੀ ਗਰਮੀ ਪਈ ਸੀ ਤਾਂ ਇਸ ਗਰਮੀ ਨੇ ਉਦੋਂ ਨਿਜਾਤ ਫੜੀ ਜਦੋਂ ਬਰਸਾਤਾਂ ਹੋਣੀਆਂ ਸ਼ੁਰੂ ਹੋਈਆਂ। ਤਾਂ ਬਰਸਾਤਾਂ ਦੀ ਜੇਕਰ ਗੱਲ ਕਰੀਏ ਤਾਂ ਸਾਉਣ ਦੇ ਮਹੀਨੇ ਦੇ ਵਿੱਚ ਤਾਂ ਬਰਸਾਤਾਂ ਆਉਂਦੀਆਂ ਹੀ ਨੇ, ਪਰ ਜੇਕਰ ਹੁਣ ਦੀ ਗੱਲ ਕਰੀਏ ਤਾਂ ਹੁਣ ਸਾਉਣ ਦਾ ਮਹੀਨਾ ਜਿਹੜਾ ਹੈ ਉਹ ਖਤਮ ਹੋ ਚੁੱਕਿਆ ਹੈ, ਤਾਂ ਵੀ ਜਿਹੜਾ ਮੀਂਹ ਹੈ ਉਹ ਕਾਫੀ ਜ਼ਿਲ੍ਹਿਆਂ ਦੇ ਵਿੱਚ ਵਰ ਰਿਹਾ ਹੈ। ਤੇ ਮੀਂਹ ਦੇ ਚੱਲਦੇ ਬਹੁਤ ਸਾਰੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਮੀਂਹ ਕਰਕੇ ਜਿਹੜਾ ਪਾਣੀ ਹੈ ਜ਼ਿਲ੍ਹਿਆਂ ਦੇ ਵਿੱਚ ਭਰਿਆ ਹੋਇਆ ਹੈ ਤੇ ਸਾਰੇ ਹੀ ਜ਼ਿਲ੍ਹੇ ਤਕਰੀਬਨ ਬਰਸਾਤੀ ਪਾਣੀ ਦੇ ਨਾਲ ਕਾਫੀ ਹੱਦ ਤੱਕ ਮੁਸ਼ਕਿਲਾਂ ਸਹਿ ਰਹੇ ਨੇ। ਤਾਂ ਇੱਥੇ ਜੇਕਰ ਆਮ ਜਨਤਾ ਦੀ ਗੱਲ ਕੀਤੀ ਜਾਵੇ ਤਾਂ ਆਮ ਲੋਕ ਵੀ ਕਾਫੀ ਹੱਦ ਤੱਕ ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਹੈ। ਤੇ ਦੂਜੇ ਪਾਸੇ ਜੇਕਰ ਦੇਖਿਆ ਜਾਏ ਤਾਂ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਮੀਂਹ ਨੇ ਆਮ ਲੋਕਾਂ ਨੂੰ ਪਰੇਸ਼ਾਨੀਆਂ ਦਿੱਤੀਆਂ ਨੇ, ਕਿਉਂਕਿ ਕਾਫੀ ਲੋਕ ਜੋ ਦੂਰ ਦੁਰਾਡੇ ਕੰਮ ਕਰਦੇ ਨੇ ਤਾਂ ਉਹਨਾਂ ਲੋਕਾਂ ਨੂੰ ਕਾਫੀ ਸਮੱਸਿਆਵਾਂ ਆਈਆਂ ਨੇ। ਕਾਫੀ ਹੱਦ ਤੱਕ ਮੀਂਹ ਜਿਹੜੇ ਨੇ ਇਸ ਵਾਰ ਪੈ ਰਹੇ ਨੇ। ਤੇ ਜੇਕਰ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਦੀ ਇਹ ਵੱਡੀ ਅਪਡੇਟ ਹੈ ਤੇ ਵੱਡੀ ਖਬਰ ਵੀ ਹੈ ਕਿ ਮੀਂਹ ਜਿਹੜਾ ਹੈ ਕਾਫੀ ਜ਼ਿਲ੍ਹਿਆਂ ਦੇ ਵਿੱਚ ਪੈ ਰਿਹਾ ਹੈ ਤੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਨਹੀਂ ਹੋ ਰਹੀ ਹੈ। ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਪਾਂ ਕਾਲਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਸ਼ੁਰੂ ਤੋਂ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਕੀ ਕਹਿਣਾ ਚਾਹੋਗੇ? ਇੱਥੇ ਆਪਾਂ ਅੱਜ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਇੱਥੇ ਨਵੀਂ ਅਪਡੇਟ ਜੋ ਨਿਕਲ ਕੇ ਸਾਹਮਣੇ ਆਈ ਹੈ, ਇਸ ਅਪਡੇਟ ਦੇ ਮੁਤਾਬਿਕ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਤਾਂ ਆਮ ਲੋਕਾਂ ਨੂੰ ਇੱਥੇ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜੇਕਰ ਘੁੰਮਣ ਫਿਰਨ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਵੀ ਮੌਸਮ ਨੂੰ ਦੇਖ ਕੇ ਜਾਓ, ਤੇ ਆਮ ਲੋਕਾਂ ਨੂੰ ਇਹ ਵੀ ਕਿਹਾ ਗਿਆ ਹੈ ਕਿ ਮੀਂਹ ਪੈ ਸਕਦੇ ਨੇ ਤਾਂ ਤੁਸੀਂ ਆਪਣਾ ਧਿਆਨ ਰੱਖੋ।
ਦੇਖੋ ਜੀ, ਮੀਂਹ ਸਵੇਰ ਦਾ ਦੋ ਵਾਰ ਪੈ ਚੁੱਕਿਆ ਤੇ ਰਾਤ 11 ਵਜੇ ਵੀ ਪਿਆ ਤੇ ਸਵੇਰੇ 3 ਵਜੇ ਵੀ ਪਿਆ।
ਜੀ। ਹੂੰ।
ਮੀਂਹ ਤਾਂ ਹੁਣ ਦੇਖੋ ਝੂਠ ਬੋਲਣ ਵਾਲੀ ਗੱਲ ਆ, ਦਿਨ ਦੇ ਵਿੱਚ ਦੀ ਦੋ ਦੋ ਤਿੰਨ ਤਿੰਨ ਵਾਰ ਪੈਂਦਾ।
ਜੀ।
ਕਿਸੇ ਬੱਦਲ ਕਿਲੋਮੀਟਰ ਦੇ ਵਿੱਚ ਪੈ ਗਿਆ, ਕਿਤੇ ਅੱਧ ਕਿਲੋਮੀਟਰ 'ਚ ਪੈ ਗਿਆ, ਤੇ ਕਿਤੇ ਹਨੇਰੀ ਆ ਗਈ, ਕਿਤੇ ਨਹੀਂ ਆਈ।
ਹੂੰ।
ਇਹੋ ਜਿਹਾ ਰਾਤ ਬਾਰਿਸ਼ ਹੋਈ ਆ ਵੀ ਜਿਨ੍ਹਾਂ ਦੀਆਂ ਗੰਨੇ ਦੀਆਂ ਫਸਲਾਂ ਤੀਆਂ ਬਹੁਤ ਗਿਰ ਗਈਆਂ, ਤੇ ਜਿਹੜੀਆਂ ਮਤਲਬ ਨਸਾਰੇ ਦੇ ਵਿੱਚ ਜੀਰੀਆਂ ਆਈਆਂ ਹੋਈਆਂ ਤੀਆਂ ਤੇ ਉਹਨਾਂ ਦਾ ਵੀ ਬੂਰ ਉਤਰਿਆ।
ਹੂੰ। ਜੀ ਜੀ ਜੀ। ਹੂੰ। ਹੂੰ।
ਇਸ ਕਰਕੇ ਜਿਹੜੀ ਮੌਸਮ ਦੀ ਕੁਦਰਤ ਆ, ਇਹੀ ਆਫਤ ਪੈਂਦੀ ਹੈ।
ਜੀ। ਹੂੰ।
ਜੇਕਰ ਇਹ ਪਹਿਲੀ ਅੱਜ ਤੋਂ ਮਹੀਨਾ ਪਹਿਲਾਂ ਪੈਂਦਾ ਤਾਂ ਕੁਛ ਰੰਗ ਹੋਰ ਹੋਣੇ ਸੀ।
ਜੀ।
ਚਲੋ ਜੋ ਅਕਾਲ ਪੁਰਖ ਕਰਦਾ ਉਹ ਚੰਗਾ ਹੀ ਕਰਦਾ।
ਜੀ ਜੀ ਜੀ, ਬਿਲਕੁਲ।
ਤੇ ਬਾਕੀ ਕਿਸਾਨਾਂ ਨੂੰ ਵੀ ਜਿਨ੍ਹਾਂ ਦੀਆਂ ਜੀਰੀਆਂ ਨਹੀਂ ਨਿਸਰੀਆਂ, ਜਿਹੜਾ ਪੱਤਾ ਲਪੇਟਤੀ, ਉਹਦੇ ਵਿੱਚ ਵੀ ਲੱਖਾਂ ਰੁਪਈਆਂ ਦਾ ਫਾਇਦਾ ਹੋਇਆ ਦਵਾਈ ਦਾ, ਨਹੀਂ ਸਾਨੂੰ ਸਪਰੇਅ ਕਰਨੀ ਪੈਣੀ ਸੀ।
ਹੂੰ। ਹੂੰ। ਬਿਲਕੁਲ ਜੀ, ਬਿਲਕੁਲ। ਤੇ ਇੱਥੇ ਦੇਖੋ, ਸੰਗਰੂਰ ਤੋਂ ਤੁਸੀਂ ਬੋਲ ਰਹੇ ਹੋ, ਤਾਂ ਸੰਗਰੂਰ ਦੇ ਵਿੱਚ ਮੌਸਮ ਨੂੰ ਲੈ ਕੇ ਕਿਹੜੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ?
ਦੇਖੋ ਜੀ, ਅਪਡੇਟ ਤਾਂ ਸਾਨੂੰ ਮੈਂ ਦੇਖਿਆ ਨਹੀਂ ਹੈਗਾ ਮੀਡੀਆ ਤੇ, ਇਹਦਾ ਆਪਣੇ YouTube ਤੇ ਆਉਂਦਾ ਹੁੰਦਾ ਸੀ, ਪਰ ਸ਼ਾਮੀ 10 ਵਜੇ ਵੀ ਪਿਆ ਤੇ 11 ਵਜੇ 3 ਵਜੇ ਫਿਰ ਪੂਰੀ ਪਿਆ, ਤੇ ਅੱਜ ਵੀ 2 ਵਜੇ ਪੈ ਗਿਆ।
ਹੂੰ। ਜੀ। ਹੂੰ। ਜੀ ਬਿਲਕੁਲ। ਤੇ ਇੱਥੇ ਕਿਸਾਨਾਂ ਨੂੰ ਵੀ ਕਿਤੇ ਨਾ ਕਿਤੇ ਦੇਖੋ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ। ਇੱਥੇ ਆਪਣੇ ਨਾਲ ਇੱਕ ਹੋਰ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ। ਹੈਲੋ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ? ਹੈਲੋ।
ਸ੍ਰੀ ਖਰੜ ਤੋਂ ਨਹੀਂ, ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਦਾ ਆਪਣਾ ਜੋ ਵਿਸ਼ਾ ਹੈ ਉਹ ਮੌਸਮ ਨੂੰ ਲੈ ਕੇ ਹੈ ਤੇ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਕਾਫੀ ਜ਼ਿਲ੍ਹਿਆਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਭਾਰੀ ਮੀਂਹ ਪੈ ਸਕਦਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਇੱਥੇ ਕਰਨਾ ਪੈ ਸਕਦਾ ਹੈ।
ਬਿਲਕੁਲ ਬਿਲਕੁਲ ਮੈਡਮ, ਦੇਖੋ ਮੌਸਮ ਦਾ ਜਿਹੜਾ ਕਿਤੇ ਨਾ ਕਿਤੇ ਡਗਮਗਾਉਣਾ ਜੀ, ਉਹ ਡਗਮਗਾਉਣਾ ਇਸੇ ਕਰਕੇ ਕਹਿ ਰਹੇ ਹਾਂ ਵੀ ਜਿਹੜਾ ਮੌਸਮ ਹੈ ਕਿਤੇ ਨਾ ਕਿਤੇ ਉਹ ਸਾਡੇ ਲੋਕਾਂ ਵੱਲੋਂ ਵੀ ਜਿਹੜਾ ਉਸਨੂੰ ਅਪਸੈਟ ਕੀਤਾ ਜਾਂਦਾ ਹੈ, ਕਿਉਂਕਿ ਇਹਨਾਂ ਦਿਨਾਂ 'ਚ ਆ ਕੇ, ਭਾਦੋਂ 'ਚ ਆ ਕੇ ਮੈਡਮ ਜਿਹੜਾ ਮੌਸਮ ਆ ਉਹ ਬਰਸਾਤਾਂ ਮਾਨਸੂਨ ਆ ਜਿਹੜੇ ਮੁੜਨ ਲੱਗ ਜਾਂਦੇ ਆ।
ਜੀ। ਹੂੰ। ਜੀ।
ਬੇਟਾਈਮੀ ਬਰਸਾਤ ਹੋਣੀ, ਮੌਸਮ ਦਾ ਬਦਲ ਜਾਣਾ, ਕਿਤੇ ਨਾ ਕਿਤੇ ਗੱਲ ਘੁੰਮ ਘਮਾ ਕੇ ਉੱਥੇ ਹੀ ਆ ਜਾਂਦੀ ਹੈ ਵੀ ਪੇੜਾਂ ਦਾ ਘਟ ਜਾਣਾ ਜਾਂ ਪੇੜਾਂ ਨੂੰ ਕੱਟ ਦੇਣਾ, ਘੱਟ ਲਾਉਣਾ, ਕਿਤੇ ਨਾ ਕਿਤੇ ਅਸਲੀਅਤ ਤੋਂ ਅਸੀਂ ਲੋਕ ਦੂਰ ਹੁੰਦੇ ਜਾ ਰਹੇ ਹਾਂ।
ਹੂੰ।
ਇਸ ਕਰਕੇ ਜਿਹੜਾ ਮੌਸਮ ਆ ਗੜਬੜਾ ਜਾਂਦਾ ਹੈ ਜੀ।
ਬਿਲਕੁਲ ਜੀ, ਬਿਲਕੁਲ। ਦੇਖੋ, ਮੌਸਮ ਨੂੰ ਲੈ ਕੇ ਲਗਾਤਾਰ ਵੱਡੀ ਅਪਡੇਟਸ ਨਿਕਲ ਕੇ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ। ਤੇ ਇੱਥੇ ਜੇਕਰ ਆਪਾਂ ਮੀਂਹ ਦੀ ਗੱਲ ਕਰਦੇ ਹਾਂ, ਜਿੰਨਾ ਦੇਖੋ ਮੀਂਹ ਪਿਆ ਅੱਜ, ਜਿੰਨੀਆਂ ਵੀ ਖਬਰਾਂ ਜਾਂ ਫਿਰ ਸੋਸ਼ਲ ਮੀਡੀਆ ਆਪਾਂ ਦੇਖਿਆ ਤਾਂ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਮੀਂਹ ਕਰਕੇ ਕਾਫੀ ਥਾਵਾਂ ਦੇ ਉੱਤੇ ਪਾਣੀ ਭਰਿਆ ਹੋਇਆ ਹੈ, ਤਾਂ ਬਹੁਤ ਆਮ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ।
ਮੈਡਮ ਦੇਖੋ, ਜਿਹੜੇ ਪ੍ਰਸ਼ਾਸਨ ਦੇ ਕੰਮ ਹੁੰਦੇ ਆ, ਉਹ ਪ੍ਰਸ਼ਾਸਨ ਨੇ ਕਰਨੇ ਹੁੰਦੇ ਆ।
ਜੀ।
ਮੌਸਮ ਨੇ ਕਿਹੜੇ ਹਿਸਾਬ ਨਾਲ ਚੱਲਣਾ ਉਹ ਤਾਂ ਕੁਦਰਤ ਦੇ ਹੱਥ ਹੈ ਜੀ, ਉਹ ਬੰਦੇ ਦੇ ਹੱਥ ਨਹੀਂ।
ਹੂੰ
ਲੇਕਿਨ ਬੰਦੇ ਦੇ ਹੱਥ ਕਿਆ ਹੁੰਦਾ, ਪ੍ਰਸ਼ਾਸਨ ਦੇ ਹੱਥ ਕਿਆ ਹੁੰਦਾ, ਉਹ ਚੀਜ਼ ਨੂੰ ਦੇਖ ਕੇ ਚੱਲਣਾ ਜਿਸ ਚੀਜ਼ ਦਾ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਪਾਣੀ ਆ ਜਾਂਦਾ, ਪਾਣੀ ਕਿਤੇ ਨਾ ਕਿਤੇ ਜਮ੍ਹਾਂ ਹੋ ਜਾਂਦਾ।
ਹੂੰ
ਪਾਣੀ ਜੇ ਅਗਰ ਤੁਸੀਂ ਹੜ੍ਹਾਂ ਦੀ ਵੀ ਗੱਲ ਨਾ ਕਰੋ, ਜਿਹੜਾ ਆਮ ਬਰਸਾਤੀ ਪਾਣੀ ਨਿਕਲ ਨਹੀਂ ਸਕਦਾ, ਕਿਤੇ ਨਾ ਕਿਤੇ ਖੜਾ ਹੋ ਜਾਂਦਾ, ਉਹ ਐਕਸੀਡੈਂਟਾਂ ਦਾ ਕਾਰਨ ਬਣਦਾ, ਗੱਡੀਆਂ ਖਰਾਬ ਹੁੰਦੀਆਂ, ਲੋਕ ਪਰੇਸ਼ਾਨ ਹੁੰਦੇ ਆ।
ਹੂੰ ਜੀ।
ਦੇਖੋ, ਜਿੰਨੇ ਵੀ ਸਰਕਾਰ ਨੇ, ਮੈਂ ਤਾਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ, ਸੈਂਟਰ ਸਰਕਾਰ ਨੇ ਰੋਡ ਬਣਾਏ ਆ ਜੀ, ਰੋਡਾਂ ਦੇ ਨਾਲ ਬ੍ਰਿਜ ਬਣਾਏ ਆ, ਕੋਈ ਵੀ ਅੰਡਰ ਬ੍ਰਿਜ ਬਣਿਆ, ਕਲਵਰਟ ਵਾਲਾ ਬਣਿਆ, ਕੋਈ ਰੇਲਵੇ ਦਾ ਬਣਿਆ, ਕੁਛ ਵੀ ਬਣਿਆ, ਕਿਤੇ ਵੀ ਜਾ ਕੇ ਤੁਸੀਂ ਦੇਖ ਲਓ ਮੈਡਮ, ਪੂਰੇ ਇੰਡੀਆ ਦੇ ਵਿੱਚ ਉਹ ਪਾਣੀ ਦੀ ਨਿਕਾਸੀ ਹੈ ਹੀ ਨਹੀਂ ਜੀ।
ਹੂੰ
ਜਿਹੜੇ ਰੇਲਵੇ ਦੇ ਥੱਲੇ ਨੂੰ ਬ੍ਰਿਜ ਬਣਿਆ ਕਿਤੇ, ਜਿਹੜੇ ਲਿੰਕ ਰੋਡਾਂ ਦੇ ਨੂੰ ਅਟੈਚ ਕਰਦੇ ਨੇ, ਲਿੰਕ ਰੋਡਾਂ ਦੇ ਨਾਲ ਜੁੜਦੇ ਆ ਮੈਡਮ, ਉਹਨਾਂ ਦੇ ਥੱਲੇ ਤਾਂ ਇੰਨਾ ਪਾਣੀ ਜਮ੍ਹਾਂ ਹੋ ਜਾਂਦਾ ਹੈ, ਜਿਹੜੇ ਪਿੰਡ ਸ਼ਹਿਰ ਤੋਂ ਦੂਜੀ ਸਾਈਡ ਰਹਿ ਜਾਂਦੇ ਆ, ਜਿੰਨਾ ਚਿਰ ਪਾਣੀ ਖਾਲੀ ਨਹੀਂ ਹੁੰਦਾ ਉਨੀ ਦੇਰ ਬੱਸਾਂ, ਗੱਡੀਆਂ, ਬੱਚਿਆਂ ਦਾ ਆਉਣਾ ਜਾਣਾ ਸਭ ਦਾ ਬੰਦ ਹੋ ਜਾਂਦਾ ਜੀ। ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਇਹ ਢਿੱਲ ਸਾਨੂੰ ਦੇਖਣ ਨੂੰ ਜਿਹੜੀ ਹਰ ਟਾਈਮ ਹਰ ਵਾਰ ਜਿਹੜੀ ਸਾਨੂੰ।
ਜੀ ਜੀ ਬਿਲਕੁਲ। ਨਿਕਾਸੀ ਦੇ ਪ੍ਰਬੰਧਾਂ ਦੀ ਵੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਨਿਕਾਸੀ ਦੇ ਪ੍ਰਬੰਧ ਹਮੇਸ਼ਾ ਅਕਸਰ ਹੀ ਸਰਕਾਰਾਂ ਦੀਆਂ ਜਿਹੜੀ ਪੋਲ ਖੋਲਦੇ ਹੋਏ ਨਜ਼ਰ ਆਉਂਦੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਉਸੀ ਚੀਜ਼ ਤੇ ਜਿਹੜੀ ਗੌਰ ਹੋਣੀ ਚਾਹੀਦੀ ਹੈ।
ਹੂੰ
ਦੇਖੋ, ਪਾਣੀ ਦਾ ਰਸਤਾ ਖੁੱਲ੍ਹਾ ਹੋਣਾ ਚਾਹੀਦਾ, ਜਾਂ ਜਿੱਥੇ ਕੋਈ ਬ੍ਰਿਜ ਬਣਿਆ, ਕੋਈ ਕੁਛ ਬਣਿਆ, ਉੱਥੇ ਪਾਣੀ ਖੜਾ ਨਾ ਹੋਵੇ ਜੀ।
ਜੀ।
ਅੱਜ ਬਾਰਿਸ਼ ਸਿਰਫ 10 ਮਿੰਟ ਦੀ, 5 ਮਿੰਟ ਦੀ ਹੁੰਦੀ ਹੈ, ਜਿਹੜਾ ਰੋਡ ਦੇ ਨਾਲ ਇੰਨਾ ਇੰਨਾ ਪਾਣੀ ਖੜਾ ਹੋ ਜਾਂਦਾ, ਲੋਕਾਂ ਦੇ ਐਕਸੀਡੈਂਟ ਹੁੰਦੇ ਆ, ਕਿਤੇ ਨਾ ਕਿਤੇ ਗੱਡੀਆਂ ਖਰਾਬ ਹੋ ਜਾਂਦੀਆਂ, ਪਾਣੀ ਪੈ ਕੇ ਖਰਾਬ ਹੋ ਜਾਂਦੀਆਂ, ਟੂ ਵੀਲਰ ਵਾਲੇ ਪਰੇਸ਼ਾਨ ਹੁੰਦੇ ਆ, ਸਾਈਕਲ ਵਾਲੇ ਪਰੇਸ਼ਾਨ ਹੁੰਦੇ ਆ।
ਹੂੰ
ਇਹਨਾਂ ਚੀਜ਼ਾਂ ਦਾ ਧਿਆਨ ਕਿਉਂ ਨਹੀਂ ਰੱਖਿਆ ਜਾਂਦਾ? ਇਹਨਾਂ ਚੀਜ਼ਾਂ ਦਾ ਧਿਆਨ ਰੋਡ ਬਣਾਉਣ ਟਾਈਮ ਕਿਉਂ ਨਹੀਂ ਰੱਖਿਆ ਜਾਂਦਾ? ਅਗਰ ਰੋਡ ਬਣਾਉਣ ਦੇ ਟਾਈਮ ਇਹ ਚੀਜ਼ਾਂ ਦੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ, ਕਮੀਆਂ ਰਹਿ ਜਾਂਦੀਆਂ, ਉਹਨਾਂ ਨੂੰ ਬਾਅਦ 'ਚ ਦਰੁਸਤ ਕਰਨਾ ਚਾਹੀਦਾ। ਲੇਕਿਨ ਸਰਕਾਰਾਂ ਕੰਟਰੈਕਟ ਦਿੰਦੀਆਂ, ਕੰਟਰੈਕਟਰ ਆਪਣਾ ਰੋਡ ਬਣਾ ਕੇ ਸਿੱਧਾ ਚਲੇ ਜਾਂਦਾ, ਬਾਅਦ 'ਚ ਜਿਹੜੀ ਪਬਲਿਕ ਆ ਉਹ ਪਰੇਸ਼ਾਨ ਹੁੰਦੀ, ਐਕਸੀਡੈਂਟਾਂ ਦਾ ਸਾਹਮਣਾ ਕਰਨਾ ਪੈਂਦਾ ਜੀ।
ਜੀ ਬਿਲਕੁਲ। ਹਾਂਜੀ ਮਾਲਵਿੰਦਰ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਦੇਖੋ, ਜਿਹੜੀ ਵੀਰ ਜੀ ਗੱਲ ਕਹਿ ਰਹੇ ਨੇ ਬਿਲਕੁਲ ਸਹੀ ਆ, ਪਰ ਇਹ ਸਰਕਾਰਾਂ ਦੀਆਂ ਨਾਕਾਮੀਆਂ ਉਦੋਂ ਆਉਂਦੀਆਂ ਨੇ ਜਦੋਂ ਰੋਡ ਬਣ ਜਾਂਦਾ, ਜਿਹੜੀਆਂ ਇੱਕ ਦੂਜੇ ਦੇ ਜ਼ਿਮੀਂਦਾਰ ਦੇ ਖੇਤ ਉਧਰ ਉਧਰ ਹੀ ਲੈ ਜਾਂਦੇ ਆ, ਉਹਨਾਂ ਦੀ ਪਾਈਪਲਾਈਨ ਬਾਅਦ ਚ ਪਾਉਂਦੇ ਨੇ।
ਹੂੰ ਹੂੰ
ਦੇਖੋ, ਇਹ ਪਾਈਪਲਾਈਨ ਪਹਿਲਾਂ ਪੈਣੀ ਚਾਹੀਦੀ ਆ। ਤੇ ਸਾਡੇ ਹੁਣ ਆਹ ਵੱਡਾ ਰੋਡ ਬਣ ਰਿਹਾ, ਉਹਦੇ ਵਿੱਚੋਂ ਲੋਕਾਂ ਦੇ ਪਰੇਸ਼ਾਨੀਆਂ ਨੇ।
ਜੀ ਬਿਲਕੁਲ।
ਮੈਂ ਸੁਣਿਆ ਕਿ ਮੋਦੀ ਸਾਹਿਬ ਕਹਿੰਦੇ ਕਿਸਾਨਾਂ ਨਾਲ ਸਿੱਧੇ ਜੁੜੇ ਨੇ, ਪਰ ਕਿਸਾਨਾਂ ਨਾਲ ਜੁੜ ਕੇ ਤਾਂ ਇਹ ਵੀ ਦੇਖੋ ਸਮੱਸਿਆ, ਜਿਵੇਂ ਕਿਸੇ ਦੇ 2 ਕਿੱਲੇ ਨੇ, 1 ਕਿੱਲਾ ਉਧਰ ਰਹਿ ਗਿਆ, 1 ਕਿੱਲਾ ਬਚਾ ਲਿਆ ਜਾਂ 3 ਕਿੱਲੇ
ਹੂੰ ਹੂੰ ਜੀ।
ਨਾਲ ਪਾਣੀ ਦਾ ਲੰਘਣਾ ਤੇ ਜਿਹੜਾ ਵੀ ਪਹੀ ਰਸਤਾ ਖੇਤ ਨੂੰ ਜਾਂਦਾ ਉਹਦੇ ਨਾਲੋਂ ਲਿੰਕ ਟੁੱਟ ਗਿਆ।
ਹੂੰ ਦੇਖੋ, ਬਹੁਤ ਸਾਰੀਆਂ ਵੀਡੀਓਜ਼ ਅਜਿਹੀਆਂ ਵੀ ਸੋਸ਼ਲ ਮੀਡੀਆ ਤੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਕਿਸੇ ਪੁਲ ਦੇ ਉੱਤੋਂ ਪਾਣੀ ਨੀਚੇ ਵੱਲ ਨੂੰ ਆ ਰਿਹਾ ਹੁੰਦਾ ਹੈ, ਤਾਂ ਨੀਚੇ ਪੁਲ ਦੇ ਨੀਚਿਓਂ ਨਿਕਲਣ ਵਾਲੇ ਜਿੰਨੇ ਵੀ ਰਾਹਗੀਰ ਹੁੰਦੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਇੱਥੇ ਕਰਨਾ ਪੈਂਦਾ ਹੈ।
ਦੇਖੋ ਜੀ, ਉਹ ਪਹਿਲਾਂ ਜ਼ਮੀਨ ਨਾਲੋਂ ਤਾਂ ਉਹੀ 5-6 ਫੁੱਟ ਡੂੰਘਾ ਹੋ ਜਾਂਦਾ, 3-4 ਫੁੱਟ ਪਾਣੀ ਡੂੰਘਾ ਹੋ ਗਿਆ, 10 ਫੁੱਟ ਹੋ ਗਿਆ, ਦੂਜੇ ਦੂਜੇ ਪਿੰਡ ਨਾਲੋਂ ਲਿੰਕ ਟੁੱਟ ਜਾਂਦਾ ਉਹਦਾ।
ਹੂੰ ਜੀ ਬਿਲਕੁਲ।
ਇਸ ਕਰਕੇ ਜਿਵੇਂ ਸਾਡੇ ਸਕੂਲੀ ਬੱਚੇ ਨੇ ਜਾਂ ਆਮ ਵਹੀਕਲ ਨੇ, ਉਹਨਾਂ ਦੇ ਵਿੱਚ ਤਾਂ ਫਿਰ ਪਾਣੀ ਉਹਨਾਂ ਦੇ ਉੱਪਰ ਦੀ ਹੋ ਜਾਂਦਾ। ਜਿਵੇਂ ਕਈ ਵਾਰ ਗੱਡੀਆਂ ਦੇ ਉੱਤੋਂ ਦੀ ਪਾਣੀ ਬੇਫਾਇਦਾ ਹੋ ਜਾਂਦਾ, ਗੱਡੀ ਵੀ ਨਹੀਂ ਲੰਘਦੀ ਹੈਗੀ ਉਹਦੇ ਵਿੱਚ ਦੀ।
ਹੂੰ
ਇਹ ਚੀਜ਼ਾਂ ਦੇ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਚਲੋ ਮੌਸਮ ਕੁਦਰਤ ਦੇ ਹੱਥ ਆ, ਬਾਕੀ ਜਿਹੜੇ ਸਰਕਾਰਾਂ ਦੇ ਕਿਹਾ ਸੀ ਭਗਵੰਤ ਮਾਨ ਨੇ ਵੀ ਆਪਣੀ ਇੱਕ ਇੱਕ ਜ਼ਿਮੀਂਦਾਰ ਨੂੰ 5 ਦਰਖਤ ਇੱਕ ਮੋਟਰ ਤੇ ਲਾ ਦੇਣੇ ਚਾਹੀਦੇ ਨੇ, ਕਿ ਉਹਨਾਂ ਦੇ ਵਿੱਚ ਕੋਈ ਅਮਲ ਹੋਇਆ ਕਿ ਪਟਵਾਰੀਆਂ ਤੋਂ ਸਰਪਾ ਕਢਾਉਣ?
ਜੀ ਜੀ। ਹੂੰ
ਜੇ ਨਹੀਂ ਹੁੰਦਾ, ਉਹ ਗੱਲਾਂ ਦਾ ਕਹਿ ਦਿੰਦੇ ਨੇ ਵੀ ਮੋਟਰ ਦੀ ਸਬਸਿਡੀ ਕੱਟ ਦਾਂਗੇ ਕਿਸਾਨਾਂ ਨੂੰ ਮਿਲਦੀ ਆ, ਉਹ ਕਰਕੇ ਤਾਂ ਦਿਖਾਓ। ਜੇ ਇੱਕ ਪਿੰਡ ਦੇ ਵਿੱਚ ਦੀ ਕਰਾਈ, 10 ਪਿੰਡ ਦੇ ਮੂਹਰੇ ਦਰਖਤ ਲੱਗ ਜਾਣਗੇ।
ਹੂੰ ਬਿਲਕੁਲ ਜੀ ਬਿਲਕੁਲ।
ਪਰ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਜੇ ਵੀ ਜ਼ਿਮੀਂਦਾਰ ਨੇ ਕੋਈ ਦਰਖਤ ਪੱਟਣਾ, ਸੁੱਕਾ ਪੱਟ ਲਓ, ਪਹਿਲਾਂ ਨਵਾਂ ਲਾਉਣਾ ਚਾਹੀਦਾ।
ਹੂੰ ਬਿਲਕੁਲ। ਤੇ ਇੱਥੇ ਕੀ ਕਹਿਣਾ ਚਾਹੋਗੇ? ਦੇਖੋ, ਜਿੱਦਾਂ ਜਿੱਦਾਂ ਹੁਣ ਮੌਸਮ ਚੇਂਜ ਹੁੰਦਾ ਜਾ ਰਿਹਾ ਹੈ, ਤਾਂ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਬਦਲਾਅ ਦੇ ਵਿੱਚ ਆ ਰਿਹਾ, ਤਾਂ ਬਹੁਤ ਲੋਕ ਜਿਹੜੇ ਨੇ ਬਿਮਾਰ ਵੀ ਪੈ ਰਹੇ ਨੇ।
ਦੇਖੋ ਜੀ, ਜਿਹੜੇ ਹੁਣ ਜੀ ਜੰਤ ਜਦੋਂ ਬਰਸਾਤਾਂ ਜ਼ਿਆਦਾ ਹੁੰਦੀਆਂ ਨੇ, ਬੇਮੌਸਮੀਆਂ, ਉਹਦੇ ਵਿੱਚ ਇੱਕ ਜ਼ਮੀਨਾਂ 'ਚ ਘਟ ਜਾਂਦੀ ਆ, ਹੇਠਾਂ ਪਾਣੀ ਆ ਗਿਆ, ਜਿਹੜਾ ਜੀ ਜੰਤ ਉੱਪਰ ਆਉਂਦਾ।
ਹੂੰ ਹੂੰ
ਜਿਵੇਂ ਅਸੀਂ ਖੇਤਾਂ 'ਚ ਕੰਮ ਕਰਨ ਵਾਲੇ ਆ, ਜਿਵੇਂ ਸੱਪ ਨੇ, ਨਿਉਲੇ ਨੇ, ਉਹ ਆਪਣੀਆਂ ਆਪਣੀਆਂ ਖੱਡਾਂ ਤੋਂ ਬਾਹਰ ਆ ਗਏ ਨੇ, ਗਰਮੈਸ਼ ਵੱਧ ਜਾਂਦੀ ਆ ਉਹਦੇ ਵਿੱਚ। ਜਦੋਂ ਇਹੋ ਜਿਹਾ ਮੀਂਹ ਪੈਂਦਾ ਬੇਮੌਸਮੀ, ਉਹਨਾਂ ਦੇ ਵਿੱਚ ਵੀ ਸਾਨੂੰ ਖੇਤਾਂ ਦੇ ਵਿੱਚ ਵੀ ਬਹੁਤ ਇਹੋ ਜਿਹੀ ਬੇਮੌਸਮੀ ਕਰਕੇ ਦਿੱਕਤਾਂ ਬਹੁਤ ਆਉਂਦੀਆਂ ਨੇ।
ਹੂੰ
ਪਰ ਜਿਹੜੇ ਅੱਗੇ ਅਸੀਂ ਰਾਤ ਨੂੰ ਜਾਂਦੇ ਤੇ ਜਾਂ ਬੈਟਰੀ ਲੈ ਕੇ ਮਜਬੂਰੀ ਹੈ ਜਾਣਾ ਪਊਗਾ, ਜਾਂ ਫਿਰ ਦਿਨ ਚੜ੍ਹੇ ਜਾਣਾ ਪਊਗਾ।
ਬਿਲਕੁਲ ਜੀ ਬਿਲਕੁਲ।
ਪਰ ਜਿਹੜੀ ਇਹ ਕੁਦਰਤ ਦੀ ਚੀਜ਼ ਹੈ, ਇਹ ਕੁਦਰਤ ਦਾ ਕਿਸਮਾਂ ਨਾਲ ਜੋ ਆਪਾਂ ਛੇੜਛਾੜ ਕਰਦੇ ਹਾਂ ਤਾਂ ਸਾਨੂੰ ਅੰਦਾਜ਼ਾ ਇਹ ਭੁਗਤਣੀ ਪੈਣਾ।
ਹੂੰ ਬਿਲਕੁਲ। ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ ਤੁਹਾਡਾ।
ਧੰਨਵਾਦ।
ਹਾਂਜੀ ਸੰਜੀਵ ਜੀ, ਕੁਝ ਕਹਿਣਾ ਚਾਹੋਗੇ? ਕਿਉਂਕਿ ਮੌਸਮ ਅਪਡੇਟ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਬਹੁਤ ਸਾਰੇ ਲੋਕ ਬਿਮਾਰ ਵੀ ਪੈ ਰਹੇ ਨੇ, ਕਿਉਂਕਿ ਮੌਸਮ ਲਗਾਤਾਰ ਚੇਂਜ ਹੁੰਦਾ ਜਾ ਰਿਹਾ, ਕਦੇ ਮੀਂਹ ਆਉਂਦਾ ਹੈ ਤੇ ਕਦੇ ਗਰਮੀ ਦੇ ਵਿੱਚ ਵਾਧਾ ਦੇਖਣ ਨੂੰ ਮਿਲਦਾ ਹੈ।
ਹਾਂ ਬਿਲਕੁਲ ਮੈਡਮ, ਦੇਖੋ ਖਾਣ ਪੀਣ ਦਾ ਧਿਆਨ, ਜ਼ਿਆਦਾ ਠੰਡਾ ਪਾਣੀ ਪੀਣਾ ਜਾਂ ਬਰਫ਼ ਵਾਲਾ ਪਾਣੀ ਪੀਣਾ, ਕੋਲਡ ਡਰਿੰਕ ਜ਼ਿਆਦਾ ਠੰਡਾ ਪੀਣਾ, ਇਹਨਾਂ ਚੀਜ਼ਾਂ ਦਾ ਕਿਤੇ ਨਾ ਕਿਤੇ ਪਰਹੇਜ਼ ਚਾਹੀਦਾ, ਕਿਉਂਕਿ ਬਦਲਦੀ ਮੌਸਮ ਹੈ ਜਾਂ ਕਿਤੇ ਨਾ ਕਿਤੇ ਹੁਣ ਗਰਮੀਆਂ ਦਾ ਖਤਮ ਹੋਣੀ ਹੈ, ਸਰਦੀਆਂ ਸਟਾਰਟ ਹੋਣੀ ਹੈ।
ਹੂੰ ਜੀ।
ਇਹ ਜਿਹੜਾ ਖਾਣ ਪੀਣ ਦਾ ਧਿਆਨ ਹੈ ਇਹਦੇ ਰੱਖੋਗੇ ਫਿਰ ਤੁਸੀਂ ਕਿਤੇ ਨਾ ਕਿਤੇ ਤੰਦਰੁਸਤ ਵੀ ਰਹੋਗੇ। ਅਗਰ ਖਾਣ ਪੀਣ ਦਾ ਧਿਆਨ ਨਹੀਂ ਰੱਖੋਗੇ ਤਾਂ ਕਿਤੇ ਨਾ ਕਿਤੇ ਅਸੀਂ ਬਿਮਾਰੀਆਂ ਦਾ ਸ਼ਿਕਾਰ ਜਿਹੜੇ ਹੁੰਦੇ ਰਹੋਗੇ।
ਹੂੰ
ਬਾਕੀ ਗੱਲ ਬੇਮੌਸਮੀ ਮੀਂਹ ਦੀ ਹੈ, ਬਰਸਾਤ ਦੀ ਹੈ, ਅਸੀਂ ਤਾਂ ਕਹਿੰਦੇ ਹਾਂ ਵੀ ਜਿੰਨਾ ਵੀ ਪ੍ਰਸ਼ਾਸਨ ਜਾਂ ਉਹ ਡਿਪਾਰਟਮੈਂਟ, ਉਹ ਮਹਿਕਮਾ ਹਾਈ ਅਲਰਟ ਤੇ ਜ਼ੋਰ ਲਾਉਂਦਾ, ਅਲਰਟ ਕਰਨ ਤੇ ਜ਼ੋਰ ਲਾਉਂਦਾ, ਉਨਾ ਹੀ ਜ਼ੋਰ ਕਿਤੇ ਨਾ ਕਿਤੇ ਨਦੀਆਂ ਨਾਲੇ ਖੋਲ੍ਹਣ 'ਤੇ ਜ਼ੋਰ ਲਾਵੇ ਜਾਂ ਉਹ ਕੰਮਾਂ ਨੂੰ ਪਹਿਲਾਂ ਕਰਨ 'ਤੇ ਜ਼ੋਰ ਲਾਵੇ, ਜਿੰਨਾ ਜਦੋਂ ਬਰਸਾਤ ਹੁੰਦੀ ਹੈ ਬਰਸਾਤ ਤੋਂ ਪਹਿਲਾਂ ਕੰਮ ਨੂੰ ਨਿਪਟਾਇਆ ਜਾਵੇ, ਨਾ ਕਿ ਬਰਸਾਤ ਆਉਣ ਤੋਂ ਬਾਅਦ ਫਿਰ ਬਾਅਦ 'ਚ ਮਸ਼ੀਨਾਂ ਲਗਾਈਆਂ ਜਾਣ।
ਜੀ। ਹੂੰ ਹੂੰ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਅਸੀਂ ਅੱਜ ਦਾ ਜੋ ਵਿਸ਼ਾ ਲੈ ਕੇ ਆਏ ਸੀ, ਹਾਲਾਂਕਿ ਉਹ ਮੌਸਮ ਦੀ ਅਪਡੇਟ ਸੀ ਤੇ ਮੌਸਮ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਗਰਮੀ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਕਾਫੀ ਸ਼ਹਿਰਾਂ ਦੇ ਵਿੱਚ ਤੇ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਮੌਸਮ ਦੇ ਵਿੱਚ ਵੱਡੀਆਂ ਤਬਦੀਲੀਆਂ ਜਿਹੜੀਆਂ ਨੇ ਉਹ ਵੀ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਇੱਥੇ ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਦੱਸਦਾਂ ਕਿ ਕਾਫੀ ਜਗ੍ਹਾਵਾਂ ਤੇ ਕਾਫੀ ਬਰਸਾਤ ਦੇਖਣ ਨੂੰ ਮਿਲੀ ਹੈ ਤੇ ਕਾਫੀ ਥਾਵਾਂ ਦੇ ਉੱਤੇ ਬਰਸਾਤ ਜਿਹੜੀ ਹੈ ਉਹ ਘਟੀ ਹੈ। ਤੇ ਜੇਕਰ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਸ਼ਹਿਰਾਂ ਦੇ ਵਿੱਚ ਲੰਬੇ ਸਮੇਂ ਤੋਂ ਬਰਸਾਤ ਹੋ ਰਹੀ ਹੈ, ਲਗਾਤਾਰ ਇੱਕ ਦਿਨ ਛੱਡ ਕੇ ਜਿਹੜਾ ਮੀਂਹ ਪੈ ਰਿਹਾ ਤੇ ਆਮ ਲੋਕਾਂ ਨੂੰ ਉਨੀਆਂ ਹੀ ਦਿੱਕਤਾਂ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਨੇ। ਕਿਉਂਕਿ ਜੇਕਰ ਨਿਕਾਸੀ ਦੇ ਕੰਮਾਂ ਦੀ ਵੀ ਆਪਾਂ ਗੱਲ ਕਰਦੇ ਹਾਂ ਤਾਂ ਨਿਕਾਸੀ ਪ੍ਰਬੰਧਾਂ ਦੀ ਵੀ ਇੱਥੇ ਪੋਲ ਖੁੱਲਦੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਲੋਕ ਬਿਮਾਰ ਪੈ ਰਹੇ ਨੇ, ਕਿਉਂਕਿ ਕਾਫੀ ਥਾਵਾਂ ਦੇ ਉੱਤੇ ਗਰਮ ਸਰਦ ਜਿਹੜੇ ਨੇ ਲੋਕ ਹੋ ਰਹੇ ਨੇ। ਤਾਂ ਇੱਥੇ ਬਰਸਾਤ ਨੂੰ ਲੈ ਕੇ ਲਗਾਤਾਰ ਨਵੇਂ ਅਲਰਟ ਜਿਹੜੇ ਨੇ ਉਹ ਜਾਰੀ ਤਾਂ ਹੁੰਦੇ ਨੇ, ਪਰ ਇਹਨਾਂ ਅਲਰਟਸ ਦੇ ਵਿੱਚ ਆਪਾਂ ਨੂੰ ਚਾਹੀਦਾ ਹੈ ਕਿ ਆਪਣੀ ਸਿਹਤ ਦਾ ਆਪ ਧਿਆਨ ਰੱਖੀਏ ਤੇ ਕਿਤੇ ਨਾ ਕਿਤੇ ਜਿਹੜੇ ਲੋਕ ਬਾਹਰ ਘੁੰਮਣ ਫਿਰਨ ਦੇ ਸ਼ੌਕੀਨ ਨੇ ਤਾਂ ਉਹ ਮੌਸਮ ਨੂੰ ਦੇਖ ਕੇ ਮੌਸਮ ਅਪਡੇਟ ਲੈ ਕੇ ਹੀ ਬਾਹਰ ਨਿਕਲਣ, ਕਿਉਂਕਿ ਜੇਕਰ ਆਪਾਂ ਇੱਥੇ ਗੱਲ ਕਰੀਏ ਮੌਸਮ ਦੀ ਤਾਂ ਮੌਸਮ ਦੇ ਵਿੱਚ ਕਾਫੀ ਹੱਦ ਤੱਕ ਬਦਲਾਅ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ ਤੇ ਆਮ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਪਰ ਜੇਕਰ ਇੱਥੇ ਮੌਸਮ ਨੂੰ ਦੇਖ ਕੇ ਬਾਹਰ ਨਿਕਲਿਆ ਜਾਵੇ ਤਾਂ ਸ਼ਾਇਦ ਇਹਨਾਂ ਮੁਸੀਬਤਾਂ ਤੋਂ ਬਚਿਆ ਜਾ ਸਕਦਾ ਹੈ। ਤੇ ਦੂਜੇ ਪਾਸੇ ਜੇਕਰ ਸਰਕਾਰਾਂ ਦੀ ਗੱਲ ਕਰਦੇ ਹਾਂ ਤਾਂ ਸਰਕਾਰਾਂ ਦੇ ਵੱਲੋਂ ਕੀਤੇ ਗਏ ਨਿਕਾਸੀ ਦੇ ਪ੍ਰਬੰਧਾਂ ਦੀ ਪੂਰੀ ਤਰੀਕੇ ਦੇ ਨਾਲ ਪੋਲ ਜਿਹੜੀ ਹੈ ਉਹ ਖੁੱਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਰਕਾਰਾਂ ਦੇ ਵੱਲੋਂ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਨਹੀਂ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਬਹੁਤ ਸਾਰੀ ਵੀਡੀਓਜ਼ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਪੁਲ ਦੀਆਂ ਜਾਂ ਫਿਰ ਬ੍ਰਿਜ ਦੀਆਂ ਜੋ ਪਾਣੀ ਦੇ ਨਾਲ ਭਰੇ ਹੋਏ ਨੇ, ਤਾਂ ਇੱਥੇ ਆਮ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਜੇਕਰ ਤੁਹਾਡੇ ਸ਼ਹਿਰ ਦੇ ਵਿੱਚ ਵੀ ਅਜਿਹਾ ਕੋਈ ਨਿਕਾਸੀ ਦਾ ਪ੍ਰਬੰਧ ਖਰਾਬ ਹੈ ਜਾਂ ਫਿਰ ਮੌਸਮ ਤੁਹਾਡੇ ਸ਼ਹਿਰ ਦਾ ਜੋ ਵੀ ਹੈ, ਤੁਸੀਂ ਕਮੈਂਟਾਂ ਦੇ ਰਾਹੀਂ ਸਾਡੇ ਨਾਲ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।